ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਅ, ਗੁਰ- ਗੁਰਦਾਸਪੁਰ ਸ਼ਹਿਰ ਦੇ ਵਿੱਚ ਅਲਰਟ ਕਰ ਦਿੱਤਾ ਗਿਆ, ਕਿਉਂਕਿ ਕਿਸੇ ਤਰ੍ਹਾਂ ਦਾ ਇਨਪੁਟ ਹੋਵੇਗਾ ਪ੍ਰਸ਼ਾਸਨ ਦੇ ਕੋਲ, ਤੇ ਕਿਰਪਾ ਕਰਕੇ ਆਪਣੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਲਓ ਤੇ ਭੀੜ ਇਕੱਠੀ ਨਾ ਕਰਿਓ। ਘਰਾਂ ਦੇ ਵਿੱਚ ਜਿਹੜੇ ਉਹ ਚਲੇ ਜਾਓ। ਗੁਰਦਾਸਪੁਰ ਦਾ ਅੰਦਰੂਨੀ ਬਾਜ਼ਾਰ ਆ, ਹਨੂੰਮਾਨ ਚੌਂਕ ਤੋਂ ਮਾਵੜਾ ਚੌਂਕ ਜਿਹੜਾ ਜਾਂਦਾ। ਔਰ ਇਹ ਤਸਵੀਰ ਤੁਹਾਨੂੰ ਇਸ ਕਰਕੇ ਵਿਖਾ ਰਹੇ ਵੀ ਜਿਹੜੇ ਲੋਕ ਦੁਕਾਨਾਂ ਖੋਲ੍ਹ ਕੇ ਬੈਠੇ ਨੇ, ਉਹ ਇੱਕ ਵਾਰੀ ਸਮਝ ਲੈਣ ਵੀ ਜਿਹੜਾ ਮਾਰਕੀਟ ਆ ਗੁਰਦਾਸਪੁਰ ਸ਼ਹਿਰ ਦੀ, ਉਹ ਬੰਦ ਹੋ ਚੁੱਕੀ ਆ ਔਰ ਲੋਕ ਆਪਣੀਆਂ ਦੁਕਾਨਾਂ ਜਿਹੜੀਆਂ ਬੰਦ ਕਰਦੇ ਪਏ ਨੇ। ਤੇ ਸਮਝਦਾਰੀ ਦਾ ਪ੍ਰਮਾਣ ਦਿਓ, ਆਪਣੀਆਂ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰੋ। ਜੇ ਪੰ- ਪ੍ਰਸ਼ਾਸਨ ਨੇ ਜੇ ਅ, ਜਿਹੜਾ ਉਹ ਮੈਸੇਜ ਦਿੱਤਾ ਔਰ ਇੱਕ ਤਰੀਕੇ ਦੇ ਨਾਲ ਗੁਰਦਾਸਪੁਰ ਸ਼ਹਿਰ ਦਾ ਪੂਰਾ ਬਾਜ਼ਾਰ ਜਿਹੜਾ ਉਹ ਹੁਣ ਬੰਦ ਹੈ। ਸੋ ਤਸਵੀਰਾਂ ਪੂਰੇ ਗੁਰਦਾਸਪੁਰ ਦੇ ਬਾਜ਼ਾਰ ਦੀਆਂ। ਜਿੰਨੇ ਵੀ ਦੋਸਤ ਆਨਲਾਈਨ ਲਾਈਵ ਜੁੜੇ ਨੇ, ਇੱਕ ਵਾਰੀ ਤਸਵੀਰਾਂ ਦੇਖ ਕੇ ਤੇ ਆਪਣੇ ਸੁਰੱਖਿਅਤ ਥਾਵਾਂ ਤੇ ਘਰਾਂ ਦੇ ਵਿੱਚ ਚਲੇ ਜਾਓ। ਸੋ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਗਿਆ ਤੇ ਲੋਕਾਂ ਦੇ ਵਿੱਚ ਸਬਜ਼ੀ ਲੈਣ ਦਾ ਔਰ ਸਮਾਨ ਖਰੀਦਣ ਦਾ ਥੋੜੀ ਦੌੜ ਲੱਗ ਗਈ ਤੇਜ਼, ਤੇ ਪਤਾ ਨਹੀਂ ਕੀ ਹੋ ਗਿਆ, ਲੇਕਿਨ ਹਲੇ ਕੋਈ ਗੱਲਬਾਤ ਨਹੀਂ ਹੈ। ਲੇਕਿਨ ਪ੍ਰਸ਼ਾਸਨ ਜਿਹੜਾ ਉਹ ਤੁਹਾਡੇ ਸਾਰਿਆਂ ਦੀ ਸੇਫਨੈਸ ਵਾਸਤੇ ਜਿਹੜਾ ਉਹ ਬੰਦ ਦੀ ਕਾਲ ਦਿੱਤੀ ਹੈ। ਬੰਦ ਕੀਤਾ ਜਾ ਰਿਹਾ ਗੁਰਦਾਸਪੁਰ ਦੀ ਮਾਰਕੀਟ ਨੂੰ। ਚੱਲ ਵੀ।
ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਫਾਇਰ ਅਲਾਰਮ ਵੱਜਦਾ ਹੈ, ਆਪਣੀ ਆਪਣੀਆਂ ਦੁਕਾਨਾਂ ਬੰਦ ਕਰਕੇ ਸ਼ੈਲਟਰ ਦੇ ਵਿੱਚ ਜਾਣਾ। ਜਲਦੀ ਜਲਦੀ ਆਪਣੇ ਘਰਾਂ ਨੂੰ ਜਾਓ ਪਲੀਜ਼।
ਦੇਖ ਸਕਦੇ ਹੋ ਲਾਈਵ ਤਸਵੀਰਾਂ Vishal Ramdasia ਚੈਨਲ ਦੇ ਉੱਤੇ, ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਗੁਰਦਾਸਪੁਰ ਸ਼ਹਿਰ ਦੀਆਂ ਲਾਈਵ ਤਸਵੀਰਾਂ ਨੇ ਔਰ ਅ, ਗੁਰਦਾਸਪੁਰ ਨੂੰ ਹਾਈ ਅਲਰਟ ਕੀਤਾ ਗਿਆ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪੂਰਾ ਗੁਰਦਾਸਪੁਰ ਜੋ ਕਿ ਬੰਦ ਕਰਾ ਦਿੱਤਾ ਗਿਆ। ਇਹ ਗੁਰਦਾਸਪੁਰ ਦੀਆਂ ਸੜਕਾਂ ਦੇਖ ਸਕਦੇ ਹੋ, ਗੁਰਦਾਸਪੁਰ ਸ਼ਹਿਰ ਨੂੰ ਤੁਸੀਂ ਦੇਖ ਸਕਦੇ ਹੋ, ਚਾਰੋਂ ਤਰਫ ਹੀ ਇਹ ਪੂਰਾ ਬੰਦ ਕਰਾ ਦਿੱਤਾ ਗਿਆ ਔਰ ਲਗਾਤਾਰ ਹੀ ਜੋ ਕਿ ਗੁਰਦਾਸਪੁਰ ਨੂੰ ਅਟੈਕ ਬਣਾਇਆ ਜਾ ਰਿਹਾ, ਗੁਰਦਾਸਪੁਰ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਔਰ।
ਨਾਲ ਹੀ ਨਾਲ ਤੁਸੀਂ ਜਾਣਦੇ ਹੋ ਕਿ ਪੂਰਾ ਜੋ ਕਿ ਬਲੈਕਆਊਟ ਕੀਤਾ ਜਾਂਦਾ ਹੈ, ਪੂਰੇ ਪੰਜਾਬ ਇੰਡੀਆ ਨੂੰ ਬਲੈਕਆਊਟ ਕੀਤਾ ਜਾਂਦਾ ਰਾਤ ਨੂੰ, ਔਰ ਅੱਜ ਵੀ ਇਸੇ ਤਰ੍ਹਾਂ ਹੀ ਇਹ ਬਲੈਕਆਊਟ ਜਾਰੀ ਰਹੇਗਾ। ਤੁਸੀਂ ਸਾਰੇ ਘਰ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ, ਸਰਕਾਰ ਦੀ ਜੋ ਵੀ ਗੱਲ ਹੈ ਉਸ ਦੀ ਪਾਲਣਾ ਕਰੋ, ਸਰਕਾਰ ਦੇ ਨਾਲ ਚੱਲੋ, ਜੋ ਵੀ ਪ੍ਰਸ਼ਾਸਨ ਸਾਨੂੰ ਕਹਿੰਦਾ ਉਹਨਾਂ ਦੇ ਨਾਲ ਚੱਲ ਕੇ ਖੜ੍ਹੇ ਹੋਵੋ, ਕਿਉਂਕਿ ਸਾਡੀ ਹੀ ਸੇਫਟੀ ਲਈ ਇਹ ਸਭ ਕੁਝ ਕਰਾਇਆ ਜਾ ਰਿਹਾ। ਸਾਨੂੰ ਹੀ ਸੇਫ ਕਰਨ ਦੇ ਲਈ ਪ੍ਰਸ਼ਾਸਨ ਜੋ ਵੀ ਕਰ ਰਹੀ ਹੈ, ਸਰਕਾਰ ਜੋ ਵੀ ਕਰ ਰਹੀ ਹੈ, ਸਾਡੀ ਹੀ ਸੇਫਟੀ ਦੇ ਲਈ ਕਰ ਰਹੀ ਹੈ।
ਉਹ ਚੌਂਕ
ਔਰ ਫਿਰ ਤੋਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਗੁਰਦਾਸਪੁਰ ਸ਼ਹਿਰ ਦੀਆਂ, ਜੋ ਕਿ ਪੂਰੀ ਤਰ੍ਹਾਂ ਗੁਰਦਾਸਪੁਰ ਸ਼ਹਿਰ ਨੂੰ ਬੰਦ ਕਰਾ ਦਿੱਤਾ ਗਿਆ। ਆਓ ਫਿਰ ਤੋਂ ਇੱਕ ਵਾਰ ਅਸੀਂ ਵੀਡੀਓ ਨੂੰ ਦੇਖਦੇ ਹਾਂ। ਔਰ ਤੁਸੀਂ ਸਭ ਜਨ ਕਮੈਂਟ ਕਰਕੇ ਵੀਡੀਓ ਦੇ ਵਿੱਚ ਜ਼ਰੂਰ ਦੱਸੋ ਕਿ ਜਿਵੇਂ ਗੁਰਦਾਸਪੁਰ ਨੂੰ ਹਾਈਲਾਈਟ ਕਰਕੇ ਬੰਦ ਕਰਵਾਇਆ ਗਿਆ, ਕਿਸ ਕਿਸ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਸ ਕਿਸ ਸ਼ਹਿਰ ਨੂੰ ਇੱਦਾਂ ਹੀ ਬੰਦ ਕਰਵਾਇਆ ਗਿਆ, ਸਭ ਦੁਕਾਨਾਂ ਬੰਦ ਕਰਵਾਈਆਂ ਗਈਆਂ। ਔਰ ਖਾਸ ਜੋ ਕਿ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਰਾਤ ਨੂੰ ਜੋ ਬਲੈਕਆਊਟ ਹੁੰਦਾ ਹੈ, ਅਗਰ ਕਿਸੇ ਦੇ ਘਰ ਦੀ ਬੱਤੀ ਨੂੰ ਤੁਸੀਂ ਜਗਦੇ ਹੋਏ ਦੇਖਦੇ ਹੋ ਤੇ ਤੁਹਾਡਾ ਵੀ ਫਰਜ਼ ਹੈ ਉਸ ਨੂੰ ਬੰਦ ਕਰਵਾਉਣ ਦਾ, ਉਸ ਨੂੰ ਕਹਿ ਕੇ ਕਿ ਇਸ ਚੀਜ਼ ਨੂੰ ਬੰਦ ਕਰ, ਕਿਉਂਕਿ ਸਾਡੀ ਸੇਫਟੀ ਲਈ ਅਸੀਂ ਅੱਗੇ ਖੜ੍ਹੇ ਹੋਣਾ ਆ। ਅਗਰ ਸਾਨੂੰ ਕੋਈ ਇਹੋ ਜਿਹਾ ਸ਼ਖਸ ਲੱਭਦਾ ਜੋ ਬੱਤੀਆਂ ਜਗਾ ਰਿਹਾ, ਜੋ ਇਹ ਕੰਮ ਕਰ ਰਿਹਾ, ਉਸ ਨੂੰ ਰੋਕਣ ਦਾ ਤੁਹਾਡਾ ਵੀ ਫਰਜ਼ ਹੈ ਕਿ ਅਸੀਂ ਵੀ ਸਰਕਾਰ ਦੇ ਨਾਲ, ਪ੍ਰਸ਼ਾਸਨ ਦੇ ਨਾਲ ਖੜ੍ਹੇ ਹੋਈਏ। ਔਰ ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ ਜਿੱਥੇ ਪੂਰੇ ਸ਼ਹਿਰ ਨੂੰ, ਗੁਰਦਾਸਪੁਰ ਸ਼ਹਿਰ ਨੂੰ ਬੰਦ ਕਰਵਾਇਆ ਗਿਆ ਪ੍ਰਸ਼ਾਸਨ ਦੇ ਵੱਲੋਂ।
ਉਹ ਚੌਂਕ ਖੁਲਾ।